ਅੱਖਾਂ ਪੂੰਝ।
ਬੰਦ ਕਰ, ਮੇਰੀ ਗੱਲ ਦਾ ਜਵਾਬ ਦੇ। ਉਹ ਜਵਾਬ ਕਿਹਦਾ ਗਾ?
ਬਈ ਗਾਲਾਂ ਕੱਢਦੀ ਆ ਬੋਲੋ।
ਤੈਨੂੰ ਗਾਲਾਂ ਉਹ ਤਾਂ ਕੱਢਦੇ ਜੇ ਤੂੰ ਕਰਤੂਤਾਂ ਕਰਦਾ।
ਗੰਗੀ ਤੀਵੀਂ ਤੀਵੀਂ ਐਂ ਬੋਲਦਾ।
ਬੱਚੇ ਦੀ ਆ ਜਾ, ਤੇਰੇ ਬੱਚੇ ਵਾਲੀ ਗੱਲ ਦਾ ਜਵਾਬ ਹੈ। ਤੂੰ ਉਹਦਾ ਬੱਚਾ, ਉਹ ਤੇਰਾ ਬੱਚਾ, ਤੂੰ
ਉਹ ਤਾਂ ਸਾਨੂੰ ਪਤਾ ਹੈ।
ਬੇਇੱਜ਼ਤੀ ਆ ਬਾਬਾ ਜੀ, ਇਹਨੂੰ ਪੁੱਛੋ, ਇਹਦੀ ਕੁੜੀ ਘਰ ਬਾਰ ਦੀ ਖਸਮ ਲਈ ਹੋਰ ਜੱਟ ਨੂੰ ਕਰੀ ਬੈਠੀ ਆ। ਉੱਥੇ ਤੇ ਤੇਤੋਂ ਸਵਾਹ ਉੱਡਦੀ ਨਹੀਂ ਹੈਗੀ, ਉੱਥੇ ਤੇ ਤੂੰ ਮਰਦਾ ਨਹੀਂ ਨੱਕ ਕੇ।
ਮਾਤਾ, ਨਿਚਲੀ ਬਹਿ ਜਾ। ਜੇ ਤੂੰ ਬੋਲੀ ਅਸੀਂ ਚਲੇ ਜਾਣਾ, ਫਿਰ ਬਾਅਦ 'ਚ ਸਾਨੂੰ ਕਹੀ ਨਾ, ਚੁੱਪ ਕਰਕੇ ਬਹਿ ਜਾ, ਠੀਕ ਆ?
ਕਿਹੜੀ ਗੱਲ
ਕਹਿਨੀ ਆ, ਇਹਨੇ ਨੀਂਦ ਸਿੱਟ ਰੱਖੀ ਤੇ ਇਹਨੂੰ ਪੁੱਤ ਦਾ ਨੇਮ ਕਰਾ ਕੇ ਪੁੱਛ ਵੀ ਮੇਰੇ ਪਹਿਲਾਂ ਆਉਂਦਾ ਰਿਹਾ ਕਿ ਨਾ। ਅੱਜ
ਮਾਤਾ, ਉਹੀ ਗੱਲ ਅਸੀਂ
ਮੈਂ ਇੱਕ ਮਿੰਟ ਮਾਤਾ, ਬਸ ਚੁੱਪ ਕਰ ਜਾ।
ਇੱਕ ਮਿੰਟ। ਇਹਨੇ ਸਾਰੀ ਉਮਰ ਹੋ ਗਿਆ ਮੇਰੇ ਉਹਨੇ ਸਾਰੇ ਗੁਆਂਢ ਚ ਪੁੱਛ ਲਓ, ਗੰਡਾਸੇ ਲੈ ਲੈ ਕੇ ਮੇਰੇ ਮਗਰ ਪੈਂਦਾ ਰਿਹਾ।
ਅਸੀਂ ਉਹੀ
ਕਿ ਮੇਰੇ ਡੈਡੀ ਨੇ ਮੇਰੀ ਬਾਂਹ ਮੋਲਤੀ ਤੇ ਮੇਰੇ ਬਾਲ ਪੱਟੇ, ਇੱਥੇ ਆ ਕੇ ਮੇਰੀ ਢੂਈ 'ਚ ਮੁੱਕੀ ਮਾਰੀ।
ਜੇ ਮੈਂ ਛਡਾਉਣ ਲੱਗੀ ਤਾਂ ਮੇਰੇ ਵੀ ਮਾਰੇ।
ਉਸ ਤੋਂ ਬਾਅਦ ਮੰਮੀ ਨੇ ਬਾਲਾ ਮਾਰਿਆ।
ਮੇਰੇ ਵੀ ਮਾਰ ਗਿਆ।
ਉਸ ਤੋਂ ਬਾਅਦ ਇੰਨਾ
ਉਹ ਕਹਿੰਦੀ ਮੈਂ ਤਾਂ ਮੁੱਕ ਜੂ, ਮੈਂ ਮੁੱਕ ਜੂਗੀ, ਕਹਿੰਦੀ ਗਿੱਲੂ ਤੂੰ ਦਰ ਦਰ ਤੇ।
ਮਾਤਾ, ਕੀ ਕਹਿੰਦੇ ਹੋ? ਕੀ ਕਹਿੰਦੇ ਸੀਗੇ?
ਆ ਕੁੜੀ ਕੁੱਟ-ਕੁੱਟ ਕੇ ਮਾਰੀ ਹੈ ਇਹਨੇ।
ਅੱਛਾ।
ਹਾਂ, ਦੀਂਦਾ ਨਹੀਂ ਹੈਗਾ ਇਹਨੂੰ, ਸ਼ੂਗਰ ਨਾਲ ਉਹ ਹੋ ਗਈ ਤੀ ਵਿਚਾਰੀ।
ਇਹ ਤੁਹਾਡੇ ਮੁੰਡੇ ਨੇ ਕੁੱਟੀ ਇਹ?
ਹਾਂ, ਕੁੱਟ ਕੇ ਮਾਰੀ ਹੈ। ਜਿੱਦੇ ਕੁੱਟੀ ਉਹਦੀ ਮੁੱਕ ਗਈ ਵਿਚਾਰੀ। ਮੈਂ ਚੱਕ ਕੇ ਸੰਗਰੂਰ ਲੈ ਗਈ, ਉੱਥੇ ਪੂਰੀ ਹੋ ਗਈ।
ਕਰਦਾ ਜੀ ਸਾਰਾ।
ਬਹੁਤ ਕਬਜ਼ੇ ਕਰਦੇ।
ਕਰਕੇ ਗਿਆ ਸੀ, ਕਰਕੇ ਗਏ।
ਪਿੰਡ ਦੇ ਅੱਡੇ 'ਚ ਚੱਕ ਲਿਆਉਂਦੇ ਤੇ ਕੁੜੀ ਨੂੰ ਛੱਡ ਆਉਂਦੇ, ਤੇ ਜੇ ਅੱਡੇ 'ਚ ਬੈਠੇ ਹੁੰਦੇ ਤੇ ਘਰ ਨੂੰ ਆ ਜਾਂਦੇ ਸੀ ਸਾਈਕਲ ਲੈ ਕੇ, ਕੁੜੀ ਨੂੰ ਅੱਡੇ 'ਚੋਂ ਨਹੀਂ ਲੈ ਕੇ ਆਉਂਦਾ ਤੀ ਇਹ। ਹਜੂਰ ਸਾਹਿਬ ਕਨੀ ਵਗ ਗਿਆ, ਪਟਿਆਲੇ ਚੂੜੀਆਂ ਵੇਚਣ ਲੱਗ ਗਿਆ, ਹੋਰ ਲੱਗ ਗਿਆ। ਪੂਰੇ ਪਿੰਡ ਦੇ ਨੂੰ ਮਿਲਿਆ ਵੀ ਤੇਰੀ ਮਾਂ ਔਖੀ ਹੋ ਰਹੀ ਹੈ, ਤੇਰੀ ਭੈਣ ਮਰਨ ਵਾਲੀ ਪਈ ਹੈ ਘਰੇ, ਵੀ ਤੂੰ ਘਰੇ ਵਗ ਜਾ। ਹਜੂਰ ਸਾਹਿਬ ਕਨੀ ਉਹ ਲਿਆਈ ਦੇ ਨੂੰ ਮੈਂ ਲੱਭ ਕੇ, ਕਿਸੇ ਨੇ ਦੱਸਿਆ ਉੱਧਰ ਕਨੇ, ਮੈਂ ਲੱਭ ਕੇ ਲਿਆਈ ਬਾਬਾ ਜੀ ਇਹਦੇ ਖਾਤਰ।
ਇਹਦੇ ਪੈਸੇ ਦਾ ਉਹ ਨਹੀਂ ਹੈਗਾ ਇਹਦੇ ਕਿ ਨਹੀਂ।
ਨਾ, ਮੈਂ 1 ਰੁਪਈਆ ਨਹੀਂ ਜਾਣਦੀ।
ਇਹ
ਗੱਲ ਸੁਣ।
ਅੱਖਾਂ ਪੂੰਝ। ਹੁਣ ਦੱਸ ਜਿਵੇਂ ਪਹਿਲਾਂ
ਬੱਚੇ, ਕੀ ਹੋਇਆ ਗਾ? ਸਾਰੀ ਗੱਲਬਾਤ ਕੀ ਹੈ?
ਗੱਲ ਇਹ ਹੈ ਜੀ, ਜਿਹੜੀ ਮੇਰੀ ਮਤੇਰ ਮਾਂ ਹੈ, ਉਹ ਰੋਜ਼ ਮੈਨੂੰ ਗਾਲਾਂ ਦਵਾਉਂਦੀ ਹੈਗੀ, ਮੈਨੂੰ ਰੋਜ਼ ਕਟਵਾਉਂਦੀ ਰਹਿੰਦੀ ਹੈਗੀ, ਮੈਨੂੰ ਵੇਚਣ ਦੀ ਤਿਆਰੀਆਂ ਕਰ ਰੱਖੀਆਂ ਨੇ ਇਹਨਾਂ ਨੇ ਜੀ। ਮੈਨੂੰ ਪਰਸੋਂ ਇੰਨਾ ਜ਼ਿਆਦਾ ਕੁੱਟਿਆ, ਮੇਰੇ ਬਾਲ ਪੱਟਦੇ ਰਹਿੰਦੇ ਆ ਰੋਜ਼। ਜਦ ਮੈਂ ਸਕੂਲ ਜਾਣਾ, ਡੇਲੀ ਕਲੇਸ਼ ਕਰ ਲੈਣਾ, ਘਰੇ ਆਉਣਾ ਤਾਂ ਕਲੇਸ਼ ਕਰ ਲੈਣਾ। ਮੈਨੂੰ ਇੰਨੀ ਕੁ ਬੇਨਤੀ ਹੈ, ਇਹਨਾਂ ਨੂੰ ਘਰੋਂ ਕੱਢ ਦਿਓ ਬਸ, ਜਾਂ ਮੈਨੂੰ ਮੇਰੀ ਮਾਂ ਕੋਲੇ ਭੇਜ ਦਿਓ।
ਹਾਂਜੀ ਮਾਤਾ।
ਪੁੱਤ, ਅਸੀਂ ਬਹੁਤ ਔਖੇ ਆ। ਔਖੇ ਕਰਕੇ ਮੈਂ ਇਹ ਸੱਦੇ ਨੇ। ਕਹੂਗਾ ਮੈਂ ਜਿਹੜੇ ਤੇਰੇ ਖਸਮ ਹੋਣਗੇ ਉਹਨਾਂ ਦੀ ਦਾੜ੍ਹੀ ਮੁੰਨ ਕੇ ਤੋਰੂੰਗਾ, ਉਹਨਾਂ ਨੂੰ ਮੈਂ ਐਂ ਕਰ ਦੂੰਗਾ, ਮੈਂ ਐਂ ਕਰ ਦੂੰਗਾ। ਹੁਣ ਮੈਂ ਸਾਰੀ ਪੰਚਾਇਤ ਦੇ ਸਾਹਮਣੇ ਕਿਹਾ ਵੀ ਤੁਸੀਂ ਜਿਹੜੇ ਮੇਰੇ ਖਸਮ ਵੀ ਬੈਠੇ ਨੇ, ਮੇਰੇ ਮਾਂ-ਬਾਪ ਵੀ ਬੈਠੇ ਨੇ, ਮੇਰੇ ਭੈਣ ਭਾਈ ਵੀ ਬੈਠੇ ਨੇ, ਸਾਰੇ ਬੈਠੇ ਨੇ, ਵੀ ਜੋ ਮਰਜ਼ੀ ਕਰ ਪਈ ਹੁਣ।
ਕੋਈ ਗੱਲ ਹੁੰਦੀ ਹੈ ਨਾ, ਇਹ ਆਪਸ ਚ ਲੜਦੇ ਨੇ ਜਾਂ ਇਹ ਮਰਦੇ ਜਾਂ ਉਹ ਮਰਦੇ, ਨੁਕਸਾਨ ਤੇ ਇਹਨਾਂ ਦਾ ਹੀ ਹੈ ਨਾ, ਇਹਨਾਂ ਦਾ ਇੱਕ ਕੋਈ ਨਹੀਂ ਕਿਸੇ ਦਾ ਉਹ ਕਰਨ ਆਉਂਦਾ ਇੱਥੇ। ਅਸੀਂ ਤਾਂ ਇਹ ਰੌਲਾ ਇਹ ਨਿਬੇੜਨਾ ਵੀ ਭਾਈ ਤੁਸੀਂ ਆਪਣਾ, ਜੇ ਤੁਸੀਂ ਅਲੱਗ ਹੋ ਕੇ ਤੁਹਾਡਾ ਸਿਸਟਮ ਸੈੱਟ ਆਉਂਦਾ ਤਾਂ ਕਰੋ, ਲੜੋ ਨਾ। ਹਾਂ ਕਰ, ਮੈਨੇ ਆਪਦਾ ਖਾਣਾ, ਇਹਨਾਂ ਨੇ ਆਪਦਾ ਖਾਣਾ। ਹਾਂ।
ਕਹਿੰਦੀ ਆ ਇਹਨੇ ਨੀਂਦ ਸਿੱਟ ਰੱਖੀ ਤੇ ਇਹਨੂੰ ਪੁੱਤ ਦਾ ਨੇਮ ਕਰਾ ਕੇ ਪੁੱਛ ਵੀ ਮੇਰੇ ਪੈਰ ਹੱਥ ਆਉਂਦਾ ਰਿਹਾ ਕਿ ਨਾ। ਅੱਜ
ਮਾਤਾ, ਉਹੀ ਗੱਲ ਅਸੀਂ
ਮੈਂ ਇੱਕ ਮਿੰਟ ਮਾਤਾ, ਬਸ ਚੁੱਪ ਕਰ।
ਇੱਕ ਮਿੰਟ। ਇਹਨੇ ਸਾਰੀ ਉਮਰ ਹੋ ਗਿਆ ਮੇਰੇ ਉਹਨੇ ਸਾਰੇ ਗੁਆਂਢ ਚ ਪੁੱਛ ਲਓ, ਗੰਡਾਸੇ ਲੈ ਲੈ ਕੇ ਮੇਰੇ ਮਗਰ ਪੈਂਦਾ ਰਿਹਾ।
ਅਸੀਂ ਉਹੀ
ਮੇਰੇ ਸਹੁਰੇ ਨੇ ਇਹ ਲਵੇ ਨਹੀਂ ਲੱਗਣ ਦਿੱਤਾ।
ਮਾਤਾ, ਇਹ ਗੱਲ
ਇਹ ਝੂਠ ਬੋਲ ਰਿਹਾ ਹੈ ਜਿੰਨਾ ਝੂਠ ਬੋਲਦਾ ਨਾ, ਕੋਈ ਝੂਠ ਨਹੀਂ ਬੋਲਦਾ।
ਮੈਂ ਤੁਹਾਡੀ
ਇਹਨੇ ਮੇਰਾ ਘਰ ਪੱਟਣ ਦੀ ਨੀਤ ਫਿੱਟ ਕੇ ਤੇਰੀ ਕੁੜੀ ਨੂੰ ਦੇਖ ਕੀ ਕਰ ਰਹੀ ਹੈ।
ਸੱਚਾ ਗੱਲ ਇਹ।
ਸੋਮਵਾਰ ਨੂੰ ਇਹ ਜਾਂਦੇ ਨੇ, ਸ਼ਨੀਵਾਰ ਤੱਕ ਉੱਥੇ ਰਹਿੰਦੇ ਨੇ, ਐਤਵਾਰ ਨੂੰ ਆ ਕੇ ਉਰੇ ਕੱਪੜੇ ਧੋਂਦੇ ਨੇ, ਸੋਮਵਾਰ ਨੂੰ ਫੇਰ ਚਲੇ ਜਾਂਦੇ ਨੇ। ਉਸ ਤੋਂ ਬਾਅਦ ਇਹ ਡਿਪਟੀ ਸਾਹਿਬ ਦੇ ਪੇਸ਼ ਹੁੰਦੇ ਨੇ, ਕਦੇ ਐਸਐਸਪੀ ਦੇ ਪੇਸ਼ ਹੁੰਦੇ ਨੇ, ਕਦੇ ਐਸਐਚਓ ਸਾਹਿਬ ਦੇ ਪੇਸ਼ ਹੁੰਦੇ ਨੇ। ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਮੈਂ ਉਹਨਾਂ ਨੂੰ ਕਿਹਾ, ਮਹਾ ਜੀ, ਮੇਰੇ ਪਿੰਡ 'ਚ ਜਾ ਕੇ ਪਤਾ ਕਰੋ ਵੀ ਜਗ੍ਹਾ ਕਿਹਨੇ ਪਾਈ ਹੈ।
ਸੁਣਵਾਈ ਤਾਂ ਦੇਖ ਬਿੱਲੂ ਉੱਥੇ ਹੋ ਗਈ ਸੀਗੀ।
ਸਾਨੂੰ ਨੌ ਕਨਾਲ ਇੱਕ ਮਿੰਟ।
ਤੇਰੇ ਤਾਏ ਨੂੰ ਪੁੱਛੋ ਵੀ ਹੱਥ ਬੰਨ੍ਹ ਕੇ ਆਇਆ।
ਇੱਕ ਮਿੰਟ ਚੁੱਪ ਕਰ, ਉਹਦੀ ਗੱਲ ਸੁਣ ਲੈ।
ਮੈਡਮ, ਸੁਣਵਾਈ ਉਹਦੀ ਹੋ ਗਈ ਸੀ ਮਾਈ ਦੀ। ਮੈਡਮ ਆਈ ASI ਕੋਈ ਤੇ DSP.
DSP madam. DSP.
DSP ਆ ਮੈਡਮ ਜੀ। ਉਹ ਸੁਣਵਾਈ ਹੋ ਗਈ ਜੀ ਉਹਦੀ। ਸੁਣਵਾਈ ਹੋਈ ਹੋਈ, ਅਸੀਂ ਨੇ ਹੱਥ ਬੰਨ੍ਹ ਕੇ ਕਿਹਾ, ਉਹ ਕਹਿੰਦੀ ਮਾਈ ਤੇਰਾ ਕੱਲ ਨੂੰ ਫੇਰ ਕਲੇਸ਼ ਪਊਗਾ, ਕਹਿੰਦੀ ਤੂੰ ਹੁਣ ਚੱਲਣ ਦੇ, ਹੁਣ ਨਾ ਸਾਨੂੰ ਰੋਕ। ਉਹਨੇ ਜੀ ਬਹੁਤ ਸਾਡੀ ਮਤਲਬ ਚਲੋ ਇਹਨਾਂ ਦੀ ਵੀ ਲਾਹ ਪਾ ਕਰੀ ਜੀ। ਸਾਨੂੰ ਤਾਂ ਚਲੋ ਸਾਨੂੰ ਵੀ ਕਹਿਤਾ ਕੁਛ ਮਾੜਾ ਮੋਟਾ ਚਲੋ ਜੀ।
ਵੀ ਤੂੰ ਹੁਣ ਫੇਰ ਪੰਗੇ ਕਰਦੀ
ਹਾਂ, ਵੀ ਤੂੰ ਹੁਣ ਫੇਰ ਇਕੱਠੀ ਹੋ ਰਹੀ ਹੈ, ਵੀ ਮਤਲਬ ਇਹਨੂੰ ਚੱਕਣ ਤੱਕ ਆ ਗਿਆ ਜੀ ਕੰਮ ਇਹ ਸਾਰਾ ਕੁਝ। ਅਸੀਂ ਹੱਥ ਬੰਨ੍ਹ ਕੇ ਤੇ ਤਾਈ ਦੇ ਨਾਲ।
ਇਹਨੇ ਇੱਥੇ ਤੱਕ ਕਿਹਾ, ਕਹਿੰਦੀ ਮਾਤਾ ਤੂੰ ਕੱਲ ਕੀ ਪ੍ਰੋਪਗੈਂਡਾ ਕਰ
ਹਾਂ, ਵੀ ਕੱਲ ਤੂੰ ਕੀ ਕਰਦੀ ਸੀ, ਵੀ ਅੱਜ ਤੂੰ ਫੇਰ ਰਾਜੀ ਬੰਦਾ ਕਰ ਲਿਆ।
ਤੂੰ ਰਾਜੀ ਬੰਦਾ ਕਰ ਲਈ ਹੈ। ਉਹਨੇ ਕਿਹਾ।
ਰਾਜੀ ਬੰਦੇ
ਅਸੀਂ ਨੇ ਇਹ ਗੱਲ ਕਹੀ ਸੀ ਵੀ
ਮਾਤਾ ਸੀ, ਮੈਂ ਤਾਂ ਹੁਣ ਵੀ
ਬਾਬਾ ਜੀ, ਅਸੀਂ ਨੇ ਇਹ ਗੱਲ ਕਹੀ ਸੀ ਵੀ ਇਹ ਤਾਇਆ ਜੀ ਇਹਦਾ।
ਮੈਂ ਤਾਂ ਹੁਣ ਵੀ ਹੱਥ ਬੰਨ੍ਹਦਾ ਮੈਂ
ਆ ਬੈਠਾ ਮੈਂਬਰ, ਇੱਕ ਮਿੰਟ ਸੁਣੋ। ਆ ਬੈਠਾ ਮੈਂਬਰ, ਇੱਕ ਦਿਨ ਇਹਨੂੰ ਪੁੱਛੋ, ਇਹ 20 10 40 ਘਰ ਪਰਾਂ ਵੱਸਦਾ ਹੈ, ਇਹ ਤਾਂ ਅੱਗ ਲਾਉਣ ਤੇ ਆਉਂਦਾ ਹੈ। ਉਦੋਂ ਆਉਂਦਾ ਜਦੋਂ ਸਾਡੇ ਘਰੇ ਅੱਗ ਲੱਗ ਜਾਂਦੀ, ਜਦੋਂ ਮੈਨੂੰ ਗਾਲਾਂ ਦਿੰਦਾ ਸੀ, ਤੂੰ ਕਹਿੰਦਾ ਸ਼ਰਾਬ ਛਡਾਤੀ, ਫੈਸਲਾ ਤੇਰਾ ਨਿਬੜ ਗਿਆ ਵੀ ਸ਼ਰਾਬ ਛਡਾਤੀ ਅੱਜ ਤੋਂ ਸ਼ਰਾਬ ਮੈਂ ਇਹਦੇ ਘਰੇ ਜਾ ਕੇ ਕਹਿ ਕੇ ਆਈ ਵੀ ਸ਼ਰਾਬ ਪੀਂਦਾ, ਜਾ ਕੇ ਦੇਖ।
ਇਹ ਕਹਿੰਦੀ ਮੈਂ ਸ਼ਰਾਬ
ਕਹਿੰਦਾ ਮੈਂ ਕੀ ਕਰਨਾ, ਇਹਨੇ ਸੁਣੀ ਨਹੀਂ ਮੇਰੀ ਗੱਲ, ਗਾਹੀਂ ਤੂੰ ਸਾਰੀ ਅੱਗ ਤੂੰ ਲਾਉਣਾ, ਜਿੰਨੀ ਤੂੰ ਲਾਉਣਾ ਨਾ ਅੱਗ, ਤੇਰੇ ਘਰੇ ਮੇਰੇ ਤੋਂ ਵੱਧ ਅੱਗ ਲੱਗਦੀ ਜਿੰਨੀ ਤੂੰ ਮੇਰੇ ਘਰੇ ਲਾਉਣਾ।
ਨਾ, ਇੱਕ ਮਿੰਟ। ਜੇ ਮੈਨੂੰ ਕੋਈ ਨਾ 6 ਮਹੀਨਿਆਂ ਤੋਂ ਲਾ ਕੇ ਗੱਲ ਸੁਣੋ,
ਇਹ ਹੈ ਸਾਡੀ ਮੇਰੇ ਨਣਦਾਂ ਨੂੰ ਬੁਲਾ ਲਓ, ਮਰਜ਼ੀ ਬੁਲਾ ਲਓ, ਜੇ ਨਾ ਇਹਦੇ
ਜੇ ਮੈਨੂੰ ਤੁਹਾਨੂੰ
ਉਹ ਤੂੰ ਇੱਕ ਮਿੰਟ, ਇੱਕ ਬੰਦੇ ਨੂੰ ਤਾਂ ਬੋਲ ਲੈਣ ਦੇ ਜੀ। ਜਦੋਂ ਉੱਧਰ ਅਸੀਂ ਨਾਲ ਨਹੀਂ ਤੇ ਕਹਿੰਦੇ ਸਰਪੰਚ ਨੇ ਦੱਸਿਆ ਸੀ ਮੈਨੂੰ ਵੀ, ਮੈਂ ਦੱਸਿਆ ਜੀ, ਸਰਪੰਚ ਨੇ ਦੱਸਿਆ ਜੀ ਵੀ ਹੁਣ ਇਹਦਾ ਉੱਧਰ ਮੈਨੂੰ ਇਹ ਗੱਲ ਕਹਿੰਦਾ ਸੀ, ਇਹਦੇ ਕੋਲ ਪੁੱਛਿਆ ਸੀ ਬਿੱਲੂ ਨੂੰ ਜੀ। ਇਹ ਕਹਿੰਦਾ ਵੀ ਮਤਲਬ ਮੈਨੂੰ ਪੈਸੇ ਦੇ ਦੇਣਾ, ਬਾਗਲ ਮੇਰਾ ਮੈਂ ਵੇਚਤਾ, ਮੈਂ ਕਿਤੇ ਜਾਵਾਂ ਕਿਤੇ ਨਾ ਜਾਵਾਂ। ਉੱਧਰ ਇਹ ਗੱਲ ਹੋਈ ਹੈ। ਇਹ ਤੋਂ ਬਾਅਦ ਇਸਨੇ ਚਲੋ ਪੈਰੀਂ ਹੱਥ ਲਵਾ ਦੇ, ਰਾਜੀ ਬੰਦਾ ਇਹਦਾ ਚਲੋ ਕਰਾ ਦਿੰਦੀ ਆ।
ਤੇ ਉਹਨਾਂ ਨਾਲ ਵੀ ਚਲੋ ਹੱਥ ਬੰਨੇ ਸੀ ਅਫਸਰਾਂ ਦੇ।
ਫਿਰ ਹੁਣ ਗੁਰਪ੍ਰੀਤ ਤੇਰੇ ਕੋਲ ਕੈਸ਼ ਨੇ ਇਹ ਬਾਗੇ ਰੋਜ਼ ਸਾਨੂੰ ਕੁੱਟ ਕਟਾਪਾ ਕਰਦਾ ਇਹ।
ਇਹਦਾ ਰੋਜ਼ ਦਾ ਕਲੇਸ਼ ਹੈ।
ਇਹਨੂੰ ਬੁਲਾਉਣ ਗਈ ਇਹ ਨਹੀਂ ਆਇਆ।
ਡੇਲੀ ਦਾ ਕਲੇਸ਼ ਹੈ ਜੀ।
ਵੀਡੀਓ ਬਾਕੀ ਬਾਬਾ ਜੀ ਤੁਹਾਡੇ ਕੋਲ।
ਕੀ ਬੋਲ ਰਿਹਾ ਸਾਰਾ ਕੁਝ ਆਪਾਂ ਇੱਥੇ ਸੁਣਾ ਨਹੀਂ ਸਕਦੇ।
ਡੇਲੀ ਦਾ ਕਲੇਸ਼ ਹੈ।
ਉਹੀ ਗੱਲ ਆਪਾਂ ਮੰਦਾ ਚੰਗਾ ਨਹੀਂ ਕਿਸੇ ਨੂੰ ਕਹਿਣਾ ਹੈ, ਅਸੀਂ ਤਾਂ ਕਹਿਣਾ ਵੀ ਇਹਨਾਂ ਦਾ ਜਿਹੜਾ ਕਲੇਸ਼ ਆ ਉਹ ਨਿਬੜੇ ਤੁਸੀਂ ਹੋਣਾ, ਪਰ ਜਿਹੜੇ
ਬੇਇੱਜ਼ਤੀ ਬਾਬਾ ਜੀ ਕਰਾਉਣੀ ਬਹੁਤ ਔਖੀ ਹੈ, ਬੇਇੱਜ਼ਤੀ ਕਰਾਉਣੀ ਬਹੁਤ ਔਖੀ ਹੈ।
ਯਾਰ ਬੇਇੱਜ਼ਤੀ ਤਾਂ ਤੂੰ ਆਪਣੀ ਮਾਂ ਦੀ ਆਪ ਕਰਦਾ ਯਾਰ। ਮੈਂ ਰਿਕਾਰਡਿੰਗਾਂ ਸੁਣਾ, ਮੈਂ ਤੈਨੂੰ ਬੋਲਦਾ ਕੀ ਬੋਲਦਾ। ਇੱਕ ਮਿੰਟ, ਤੂੰ ਬੇਇੱਜ਼ਤੀ ਦੀ ਗੱਲ ਕਰਦਾ ਨਾ, ਬੇਇੱਜ਼ਤੀ ਕਰਾਣੀ ਔਖੀ ਆ। ਤੇਰੀ ਧੀ ਨੂੰ ਕੀ ਬੋਲ ਰਿਹਾ ਤੂੰ, ਆਪਣੀ ਮਾਂ ਨੂੰ ਕੀ ਬੋਲ ਰਿਹਾ?
ਸਾਡੀ ਗੱਲ ਤਾਂ ਕਰ ਲੈਣ ਦੇ।
ਇਹ ਕੰਮ ਕਰਦੇ ਬਾਬਾ ਜੀ, ਅਸੀਂ ਕੰਮ
ਉਹ ਤਾਂ ਕੰਮ ਤਾਂ ਕਰਦੇ ਸਾਰੇ ਹੀ ਕਰਦੇ ਆ, ਪਰ ਜਿਹੜੇ ਤੂੰ ਜਵਾਕ ਆਪਣੇ ਜਵਾਕਾਂ ਦੀ ਬਜਾਏ ਦੂਜੇ ਜਵਾਕ ਵਿੱਚ ਮੈਂ ਕਹਿੰਦਾ ਗੱਲ ਇੱਕ ਮਿੰਟ।
ਨਹੀਂ ਬਾਬਾ ਜੀ, ਦੇਖੋ ਮੇਰੇ
ਇੱਕ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਹਨਾ?
ਇਹਦੇ ਵਿੱਚ ਮੇਰੇ
ਉਹ ਪਹਿਲਾਂ ਗੱਲ ਬਾਬਾ ਜੀ ਗੱਲ ਸੁਣ ਵਿੱਚ ਕੋ ਬੋਲੇ
ਜਵਾਕਾਂ ਨੂੰ ਤਾਂ ਤੂੰ ਮੰਨ ਲਓ ਕੁਛ ਆਪਣੇ ਬਣਾ ਕੇ ਰੱਖ ਰਿਹਾ, ਤੂੰ ਆਪਣੀ ਧੀ ਨੂੰ ਮੰਦਾ ਚੰਗਾ ਬੋਲ ਰਿਹਾ। ਜੇ ਉਹ ਤੇਰੀ ਧੀ ਗਲਤ ਰਸਤੇ ਜਾਂਦੀ ਹੈ, ਤੇਰਾ ਫਰਜ਼ ਸਮਝਾਉਣ ਦਾ ਜਾਂ ਨਾ ਕਿ ਉਹਨੂੰ ਕਰਨ ਦਾ। ਉਹਨੂੰ ਕਹਿੰਦਾ ਤੂੰ ਐ ਕਰਦੀ ਆ, ਵਾਹ ਕਰਦੀ ਆ, ਮੈਂ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਨੇ, ਅੱਜ ਦੀਆਂ ਨਹੀਂ ਬਹੁਤ ਟਾਈਮ ਦੀਆਂ। ਸਮਝਣੇ ਗੱਲ? ਹੋਰ ਕੋਈ ਗੱਲ ਨਹੀਂ ਹੈਗੀ। ਤੂੰ ਮੰਦਾ ਚੰਗਾ ਕਿਉਂ ਬੋਲਦਾ ਉਹਨੂੰ? ਤੁਹਾਡੀ ਅਸੀਂ ਤਾਂ ਇਹ ਲੜਾਈ ਮਿਟਾਉਣਾ, ਖਾ ਗਿਆ ਕਰ ਗਿਆ ਤੁਹਾਡੇ ਪੈਸੇ, ਜਿਹੜਾ ਤੁਹਾਡਾ ਹਿਸਾਬ ਕਿਤਾਬ ਆ ਉਹ ਪਿਛਲਾ ਜਿਹੜਾ ਹੈਗਾ ਉਹ ਚਲੇ ਗਿਆ। ਪਰ ਜਿਹੜਾ ਅੱਜ ਦਾ ਸਮਾਂ ਜੀ ਜਿਹੜਾ ਗੱਲ ਇਹਨਾਂ ਨੇ ਕੀਤੀ ਸੀ ਨਾ ਤੇਰੇ ਨਾਲ ਵੀ ਤੈਨੂੰ 1.5 ਕਿੱਲਾ ਜ਼ਮੀਨ ਦਾ ਦਿੱਤਾ ਸਵਾ, ਇੱਕ ਮਿੰਟ, ਉਹ ਚ ਖਾ ਗਿਆ, ਤੇਰੀ ਮਰਜ਼ੀ ਨਾ ਵੇਚਦਾ ਸੱਚਾਈ ਆ, ਕਿਉਂਕਿ ਤੂੰ ਬੇਦਖਲ ਕੀਤਾ ਹੋਇਆ, ਕੀਤਾ ਹੈ ਨਾ? ਹਾਂ ਜਾਂ ਨਾ?
ਪਹਿਲਾਂ ਇੱਕ ਚੀਜ਼ ਦੱਸ।
ਇੱਕ ਮਿੰਟ, ਹਾਂ ਜਾਂ ਮੈਂ ਤੈਨੂੰ ਹਾਂ ਜੀ, ਹੋਰ ਕੋਈ ਮਸਲਾ ਨਹੀਂ ਹੈਗਾ, ਨਿਬੇੜਨੀ ਤੁਸੀਂ ਆ।
ਬਾਬਾ ਜੀ ਮੈਂ ਛੋਟਾ ਚੱਕ ਲਾ ਕੇ ਉਦੋਂ ਵੀ ਦਾਖਲ ਕਿੱਥੇ ਹੋਣਾ? ਪਿਛਲੇ ਸਾਲ ਅੱਗ ਲੱਗੀ, ਉਹਨੂੰ ਪੁੱਛੋ ਵੀ ਕਿਹਨੇ ਚੱਕਿਆ ਸੀ, ਇਹਦਾ ਭਾਈ ਵੀ ਨਹੀਂ ਆਇਆ।
ਕਿਉਂ ਚੱਕਦਾ?
ਉਹ ਤੋਂ ਪਹਿਲਾਂ ਬਿਮਾਰ ਹੋ ਗਈ ਜਦੋਂ ਫੋਨ ਪਹਿਲਾਂ ਸੁਣੋ ਬਾਬਾ ਜੀ, ਇੱਕ ਇੱਕ ਚੀਜ਼ ਦੱਸ ਦਿਓ ਮੈਨੂੰ।
ਖਾ ਛਿੱਤਰ। ਨਹੀਂ, ਤੂੰ ਗੱਲ
ਕੱਲ ਨੂੰ ਕੋਈ ਗੱਲਬਾਤ, ਤੁਸੀਂ ਉਹ ਫੋਨ ਕਰਤਾ ਮੈਨੂੰ ਵੀ ਲਾ ਪੁੱਤ ਜਾ, ਕੋਈ ਗੱਲ ਨਹੀਂ, ਝਗੜੇ ਨੂੰ ਜਾਂ ਵਗ ਜਾ। ਮੈਂ ਆ ਗਿਆ। ਫਿਰ ਉਹ ਤੋਂ ਬਾਅਦ ਇਹ ਕਹਿੰਦਾ ਮੈਂ ਕਿਹੜਾ ਤੁਹਾਨੂੰ ਫੋਨ ਕਰਿਆ ਸੀ? ਮੈਂ ਮੇਰੇ ਮੈਂ ਕਮਾਂਡ ਤੋਂ ਬਾਬਾ ਜੀ ਜਿਨ੍ਹਾਂ ਨੇ ਫੋਨ ਕਰਿਆ
ਜਮਾ ਨਾ ਜੀ।
ਇਹ ਤਾਂ ਤੈਂ ਉਹਨਾਂ ਦਾ ਗੱਲ ਸੁਣ, ਤੈਂ ਉਹਨਾਂ ਦਾ ਕਰਤਾ ਨਾ ਕਰਤਾ ਉਹ ਤਾਂ ਜ਼ੀਰੋ ਆ ਸਾਰਾ ਕੁਝ, ਛੱਡ ਦੇ।
ਮੈਂ ਬਸ ਨਹੀਂ ਦਿੱਤੀ, ਮੇਰਾ ਬੰਦਾ ਇਹਨੇ ਕੱਢਿਆ।
ਬਿਲਕੁਲ ਚੋਰ ਹੈ। ਹਾਂ, ਚੋਰ ਹੈ।
ਮੈਂ ਕਹਿੰਦੀ ਗੱਲ ਲਹਾ ਦੂੰਗੀ, ਤਲਵਾਰ ਤੁਹਾਡੀ ਹੋਊਗੀ, ਗੱਲ ਲਹਾ ਦੂੰਗੀ ਜੇ ਮੈਨੂੰ ਕੋਈ ਕਹਦੇ ਵੀ ਬੰਦਾ ਇਹਨੇ ਕੱਢਿਆ, ਇਹਨੇ ਕੱਢਿਆ ਕੰਜਰ ਨੇ ਸਿਖਿਆ ਸਿਖਾ ਕੇ ਇਹਨੇ ਅੱਗ ਲਾ ਕੇ ਰੱਖੀ, ਬੁੜੇ ਨੂੰ ਉਂਗਲੀਆਂ ਲਾਈ ਗਿਆ, ਬਾਪ ਪੁੱਤਾਂ ਨੂੰ ਲੜਾਈ ਗਿਆ। ਹੁਣ ਮੇਰੇ ਮੁੰਡੇ ਨੂੰ ਕਹਿੰਦਾ ਤੇਰੀ ਮਾਂ ਨੇ ਕੱਢਤਾ। ਉਹ ਮੁੰਡਾ ਰੋਜ਼ ਮੈਨੂੰ ਕਹਿੰਦਾ ਤੇ ਕੁੱਟ ਕੇ ਕੱਢਤਾ, ਮੈਨੂੰ ਬੋਲਣ ਵੀ ਨਹੀਂ ਦਿੰਦਾ ਸੀ, ਸਾਡਾ ਬੁੜਾ ਸਾਹ ਨਹੀਂ ਕੱਢਣ ਦਿੰਦਾ ਸੀ। ਇਹਨੇ ਅੱਗ ਲਾ ਕੇ ਰੱਖੀ, ਹੁਣ ਵੀ ਅੱਗ ਲਾਉਣ ਵਾਸਤੇ ਆਇਆ ਮੇਰੇ ਘਰੇ। ਤੈਨੂੰ ਇਹਨੂੰ
ਇਹ ਬਹਿ ਜੂ ਕੋਈ ਅੱਗ ਲਾਈ
ਇੱਕ ਮਿੰਟ, ਮਾਮੇ ਨੇ ਉਹ ਇਹਨੂੰ ਕਹਤੇ ਰਿਸ਼ਤਾ ਕਰਾਇਆ ਜੀ ਅਸੀਂ ਨੇ, ਬੜੀ ਖੁਸ਼ੀ ਮਨਾਈ, ਚੱਲ ਆਪਣਾ ਘਰ ਬਸ ਗਿਆ। ਤੇ ਕੋਈ ਗੱਲ ਹੈ ਪਰ ਜੀ ਹੁਣਾ ਕਿਹਨੇ ਕੋਈ ਕਹਿੰਦੀ ਨਹੀਂ।
4 ਫਰਵਰੀ ਨੂੰ ਆਇਆ।
4 ਫਰਵਰੀ, 4 ਫਰਵਰੀ ਨੂੰ ਜੀ ਆ ਕੁੜੀ ਭੱਜ ਗਈ। ਆ ਘੜੀ ਇੱਥੇ ਰੌਲਾ ਪੈ ਗਿਆ ਪਿੰਡ ਚ ਸਾਰਿਆਂ ਨੂੰ ਕੀ ਗੱਲ। ਫਿਰ ਇਹਦੇ ਕੋਲ ਸੁਨੇਹਾ ਗਿਆ, ਇਹ ਜੀ ਲਿਆਂਦਾ ਉੱਥੋਂ, ਲਿਆਂਦਾ, ਇਹ ਸਮਾਨ ਚੱਕ ਕੇ ਆ ਗਿਆ, ਸਮਾਨ ਚੱਕ ਕੇ ਆ ਗਿਆ। ਉਸ ਤੋਂ ਬਾਅਦ 5-7 ਦਿਨ ਨਹੀਂ ਪਏ ਫੇਰ ਮੂੰਹ ਨਾਲ ਕਹਾਣੀ ਇਹਦੇ ਨਾਲ ਝੱਟ ਆਹੀ ਕੁਛ ਇਹਨਾਂ ਦਾ ਹੁਣ ਤੋਂ ਤੋਂ ਹੁੰਦਾ ਆ ਰਿਹਾ। ਮੇਰੀ ਬੇਨਤੀ ਹੈ ਇਹਨੂੰ, ਇਹ ਇਹਦੀ ਮਾਂ ਹੈ, ਇਹਦਾ ਪੁੱਤ ਹੈ, ਅਸੀਂ ਮੇਰਾ ਘਰ ਤੋਂ ਤੁਸੀਂ ਤਾਂ ਜਾਏ ਕਿੱਡੀ ਦੂਰ ਹੈ।
ਹਾਂਜੀ।
ਆਹ ਮੁੰਡਾ ਤੁਹਾਡੇ ਸਾਹਮਣੇ ਬਿਆਨ ਦੇ ਰਿਹਾ ਵੀ ਮੈਂ ਤਾਂ ਆਉਂਦਾ ਨਹੀਂ ਇਹਨਾਂ ਦੇ, ਮੇਰਾ ਕੋਈ ਇਹਨਾਂ ਦਾ ਲੱਗਾ ਲੱਗਾ ਨਹੀਂ, ਸਿਰਫ ਤਾਇਆ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਵੀ ਮੈਂ ਕਹਿਣਾ ਹੁਣ ਵੀ ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਤੂੰ ਬਹੁਤ ਦੂਰ ਤੱਕ ਪੱਕੀ ਹੋ ਗਈ, ਤੂੰ ਬਹੁਤ ਦੂਰ ਤੱਕ ਗੱਲ ਸੁਣ, ਅਗਨਪ੍ਰੀਤ ਗੱਲ ਸੁਣ, ਉਤਨਾ ਆਪਾਂ ਉੱਥੇ ਹੱਥ ਬੰਨੇ ਬੰਨੇ ਕਿਤਨਾ
ਪੂਰੇ ਗਲਤ ਹੋ ਰਿਹਾ ਬਾਬਾ।
ਬਹਿ ਜਾਓ, ਬਹਿ ਜਾਓ।
ਤੇਰਾ ਪੁੱਤ ਹੈ, ਤੂੰ ਕੋਈ ਗੱਲ ਨਹੀਂ, ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ, ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ, ਕੁੜੀਆਂ ਅੱਗੇ ਸਭ ਕੁਛ ਹੋ ਜਾਂਦੇ ਨੇ। ਜਵਾਕ ਅੱਜ ਕੱਲ੍ਹ ਇਹੋ ਜਿਹੇ ਹੋ ਰਹੇ ਨੇ, ਆਪਦੇ ਆਪ ਵਿਆਹ ਕਰਾ ਲੈਂਦੇ ਨੇ, ਕੋਈ ਚੜੇ ਨਾ ਚੜੇ, ਕਿਉਂ ਅਵਾਰਾ ਹੋ ਗਏ ਹੁਣ ਦੁਨੀਆ। ਤੇ ਸਰ ਜੀ ਹੁਣ ਤੇ ਜਵਾਕਾਂ ਨੂੰ ਨਾ ਇਹਨਾਂ ਗੱਲਾਂ ਬਾਰੇ ਪਤਾ। ਤੇ ਜੀ ਗੱਲ ਆਹ ਹੈ, ਆਹ ਬਾਤ ਹੈ। ਹੁਣ ਪਹਿਲਾਂ ਜਾਂਦੀ ਰਹੀ ਥਾਣੇ ਵਾਲੇ ਟਾਲਦੇ ਰਹੇ ਵੀ ਮਾਂ ਪੁੱਤ ਦਾ ਝਗੜਾ, ਸਿਆਣੇ ਬੰਦੇ ਟਾਲੇ ਦਿੰਦੇ ਨੇ ਵੀ ਕੱਲ੍ਹ ਨੂੰ ਪਾਣੀ ਵਿੱਚ ਪੈਣਾ। ਇਹ ਜੀ ਪੁਲਿਸ ਕਪਤਾਨ ਦੀ ਪਹੁੰਚ ਗਈ ਲੜਕੀ ਲੜਕੀ ਜੀ, ਇਹਨੂੰ ਪੁਲਿਸ ਚੱਕਣ ਆਈ, ਇਹ ਮੇਰੇ ਕੋਲੇ ਵਗ ਗਿਆ, ਪੰਚਾਇਤ ਇਕੱਠੀ ਕਰ ਲਈ, ਅਸੀਂ ਇਕੱਠੇ ਹੋ ਕੇ ਵਗ ਗਏ ਜੀ ਉੱਥੇ। ਪੁਲਿਸ ਕਪਤਾਨ ਜੀ ਇਹਨੂੰ ਇਹੀ ਸਮਝਾਇਆ ਵੀ ਤੁਸੀਂ ਤੂੰ ਕੁਛ ਨਹੀਂ ਕਰਦੀ ਚੋਂ, ਇਹਦਾ ਪੁਲਿਸ ਬੁਰਾ ਹਾਲ ਕਰ ਦੂਗੀ, ਤੂੰ ਫਿਰ ਉੱਥੇ ਦੀ ਉੱਥੇ ਰਹੇਂਗੀ, ਤੂੰ ਇੱਥੇ ਤੱਕ ਨਾ ਪਹੁੰਚਾ, ਆਪਾਂ 70 ਸਾਲ ਦੇ ਹੋ ਗਏ ਨਾ, ਮੈਂ ਤੈਨੂੰ ਇਹ ਜਤਾਉਣਾ 70 ਸਾਲ ਦੀ ਉਮਰ ਹੈ।
ਕਿਹੜੇ ਪਿੰਡੋਂ ਲਿਆ ਸੀ ਤੂੰ ਕੁੜੀ ਨੂੰ ਮੋੜ ਕੇ? ਚੁੱਪ ਕਰ ਜਾ ਮਾਤਾ।
ਤੂੰ ਬੋਲ ਨਾ ਮਾਤਾ ਹੁਣ।
ਉਹ ਪੋਤੀ ਨੂੰ ਕਿਹੜੇ ਪਿੰਡੋਂ ਲਿਆ ਸੀ ਤੂੰ ਮੋੜ ਕੇ? ਕਿਹੜੇ ਮੁੰਡੇ ਨਾਲ ਗਈ ਆ ਉਹ?
ਕਿਤੇ ਪਰਵਾ ਤੈਨੂੰ ਹਟਦਾ ਹੁੰਦਾ।
ਨਹੀਂ, ਕਿੱਥੋਂ ਲਿਆ ਮੋੜ ਕੇ?
ਸਾਡੀ ਕੁੜੀ ਆ, ਮੈਂ ਖੁਦ ਕਹਿ ਰਿਹਾ।
ਕਹਿ ਨੂੰ ਤਾਂ ਤੂੰ ਤਾਂ ਬਹੁਤ ਕੁਝ ਕਹੇਗਾ।
ਮਿੰਟਾਂ ਦੀ ਹਿਲਾ ਦਿੰਦਾ ਬੰਦਾ ਤੈਨੂੰ।
ਬਹੁਤ ਕੁਝ ਕਹੇਗਾ ਤੂੰ।
ਤੁਹਾਡੇ ਘਰ ਦੀ ਤੈਨੂੰ ਢੱਕਣੀ ਚਾਹੀਦੀ ਸੀ ਜਾਂ ਤੈਨੂੰ ਕਹਿਣਾ ਚਾਹੀਦਾ।
ਕਿੱਥੇ ਦਾ ਕਹਿਣਾ ਤੈਨੂੰ ਢੱਕਣੀ ਚਾਹੀਦੀ, ਤੂੰ ਸਿਆਣਾ ਬੈਣਾ, ਸ਼ਰਮ ਮੰਨ ਕੁਛ।
ਇਹ ਕੀ?
ਸ਼ਰਮ ਮੰਨ, ਸ਼ਰਮ।
ਇਸੇ ਨੂੰ ਪੁੱਛ ਲਓ।
ਇਹ ਕੀ ਕਹੂੰਗਾ?
ਸਹਿਮਤੀ ਨਾਲ ਹੋ ਫਿਰ।
ਬੰਦੇ ਇਹਨਾਂ ਦੇ ਇਹ ਨਹੀਂ ਸਹਿਮਤ ਰਹਿ ਸਕਦੇ ਛੱਡਣ ਨਾਲ, ਠੀਕ ਹੈ।
ਤੂੰ ਆਪਣੇ ਜਵਾਕੜੀ ਦੇ ਲਾਸਾਂ ਲਵਾਈ ਜਾਂਦਾ ਹੈ, ਕੱਲ ਨੂੰ ਤੈਨੂੰ ਇਹ ਗੱਲ ਦਾ ਮਿਹਣਾ ਗਾ ਪਿੰਡ ਦੇ ਵਿੱਚ, ਸਾਨੂੰ ਨਹੀਂ, ਅਸੀਂ ਤਾਂ ਆ ਕੇ ਮੁੜ ਕੇ ਮੁੜ ਜਾਂਗੇ।
ਨਹੀਂ, ਸਾਡੀ ਕੁੜੀ ਦਾ ਨਹੀਂ, ਕੁੜੀ ਦਾ ਤੇਰੀ ਹੀ ਹੈ।
ਕੋਈ ਨਾ।
ਮੈਨੂੰ ਐਂ ਦੱਸ, ਤੀਜਾ ਵਿਆਹ ਕਰਾਇਆ ਤੇ।
ਵੀ ਤੂੰ ਬੋਲਦਾ ਕਿਵੇਂ ਮੇਰੇ ਜਵਾਕ ਨੂੰ? ਅਸੀਂ ਤਾਂ ਬਗਾਨੀਆਂ ਧੀਆਂ ਨੂੰ ਨਹੀਂ ਬੋਲਣ ਦਿੰਦੇ।
ਤੂੰ ਆਪਦੀ ਨੂੰ ਬੋਲੀ ਜਾਂਦਾ।
ਕਮਾਲ ਦੀ ਗੱਲ ਕਰੀ ਜਾਂਦਾ ਤੂੰ।
ਨੂੰ ਸਹੀ ਕਰੋ ਇਹਨੂੰ ਅੱਗੇ ਵਾਸਤੇ, ਜੇ ਗਲਤ ਕਰੂਗਾ ਅਸੀਂ ਤੁਸੀਂ ਉਹ ਪੰਚਾਇਤ
ਗੱਲ ਲੜਾਉਣ ਨੂੰ ਥੋੜਾ।
ਬਾਬਾ ਜੀ ਜਦੋਂ ਭਾਈ ਨੂੰ ਵੀ ਫੋਨ ਕਰਿਆ, ਭਾਈ ਨੂੰ ਵੀ ਫੋਨ ਕਰਿਆ, ਭਾਈ ਉਹਦਾ 5 ਵਜੇ ਭਾਈ ਉਹਦਾ 5 ਵਜੇ ਸਾਨੂੰ ਹਸਪਤਾਲ 'ਚ ਇਹ ਮੈਨੂੰ ਨਹੀਂ ਹੁਣ
ਜੇ ਇਹ ਕਰੂਗਾ, ਜੇ ਉਹ ਸਜ਼ਾ ਲਵਾਂਗੇ ਅਸੀਂ।
ਹੁਣ ਤੈਨੂੰ ਫੁੱਲ ਪਾਊਗਾ।
ਬਾਬਾ ਜੀ।
ਦਾ ਮਿਸਤਰੀ ਬੰਦਾ ਯਾਰ, ਆਪਣੇ ਕਰਕੇ ਕਿਤੇ ਦੁਕਾਨ ਆਪਣਾ ਆਰਾਮ ਨਾਲ।
ਨਹੀਂ ਬਾਬਾ ਜੀ, ਤੁਸੀਂ ਤਾਂ ਉਹ ਇੱਕ ਚੀਜ਼ ਉਹਨਾਂ ਨੂੰ ਕਹਿ ਸਹੀ ਹੈ।
ਨਹੀਂ, ਦੇਖਿਆ ਨਾ।
ਅਸੀਂ ਤੈਨੂੰ ਬਚਾਉਣ ਆਇਆ, ਤੈਨੂੰ ਮਾਂ ਪਹਿਲਾਂ ਤਾਂ ਤੈਨੂੰ ਉਹ ਤੇਰੀ ਕੁੜੀ ਆ, ਉਹਨੂੰ ਕੁਝ ਕਹਿਣ ਦੀ ਫਰਜ਼ ਨਹੀਂ ਬਣਦਾ।
ਕੰਮ ਇਹ ਪਰ ਕਾਰਨ ਕੀ ਆ? ਦੇਖੋ, ਜਦੋਂ ਬੱਚੇ ਬਰਾਬਰ ਦੇ ਉੱਥੇ ਦੁਬਾਰਾ ਵਿਆਹ
ਤੇਰੇ ਤੇਰਾ ਵਿਆਹ ਕਰਾਉਣ ਦੀ ਫਰਜ਼ ਨਹੀਂ ਬਣਦਾ ਸੀ।
ਸਮਝੋ ਨਾ ਗੱਲ, ਜੇ ਆਪਾਂ ਧੀਆਂ ਭੈਣ ਦੀ ਇੱਜ਼ਤ ਆਪਣੇ ਦੀ ਆਪਾਂ ਲਈ ਫਿਰਦੇ ਤਾਂ ਹੀ ਆਪਣੇ ਬੱਚੇ ਲੈਣਗੇ ਬਾਈ, ਆਪਾਂ ਕਹਿ ਨਹੀਂ ਸਕਦੇ।
ਤੇਰੀ ਮਾਂ ਦੀ, ਤੇਰੀ ਕੁੜੀ ਦੀ।
1 ਰੁਪਿਆ ਦਿੱਤਾ ਹੋਵੇ ਜੇ ਅੱਜ ਤੱਕ ਗੱਲ ਕਰੀਏ।
ਮੇਰੇ 2 ਮਿੰਟ ਤੇਰਾ ਮੈਂ ਵਿਆਹ ਕਰ ਦੇਣਾ, ਉਹਦੇ ਹੋਊਗਾ ਲਓ ਨਾ ਯਾਰ, ਇਹਦਾ ਵਰਤਦਾ ਨਹੀਂ ਸੀ ਮੇਰਾ ਮਾਮਾ। ਮੈਂ 5 ਵਜੇ ਨਾਲ ਤੱਕ 5 ਰੋਜ਼ ਇਕੱਠੇ ਕਰਕੇ ਬਿਠਾ, ਮੈਂ ਇੱਕ ਇੱਕ ਰੁਪਈਆ ਵੀ ਨਹੀਂ ਲੈ ਕੇ ਜਾਂਦਾ।
ਉਹ ਨਹੀਂ ਹੁੰਦੇ, ਨਹੀਂ ਹੁੰਦੇ।
ਇੱਥੇ ਤਾਂ ਤੁਸੀਂ ਮਾਂ ਪੁੱਤ ਨਹੀਂ ਹੋ ਰਹੇ।
ਅਸੀਂ ਤਾਂ ਤੈਨੂੰ ਉੱਥੇ ਖੜਾਵਾਂਗੇ।
ਤੁਸੀਂ ਖੜਾ ਰਹੇ ਹੋ ਕਹਣਾ ਜੀ।
ਹਾਂ, ਤੁਹਾਡਾ ਜਿਹੜਾ ਫੈਸਲਾ ਹੋਇਆ, ਉਹ ਵਿੱਚ ਬੈਠੇ ਨੇ ਮੈਂਬਰ ਸਰਪੰਚ।
ਬਾਬਾ ਜੀ, ਇੱਕ ਚੀਜ਼ ਦੱਸੋ, ਤੁਹਾਡੇ ਅੱਜ ਮੈਂ ਫੈਸਲੇ ਤੇ ਖੜ ਰਿਹਾ, ਕੱਲ ਨੂੰ ਮੈਂ ਪੂਰਨ ਉਤਰਿਆ, ਫਿਰ ਤੁਸੀਂ ਤਾਂ ਮੈਨੂੰ ਕਹੋਗੇ ਵੀ ਜੇ ਤੂੰ ਪੂਰਨ ਉਤਰੇ ਜੋ ਮਰਜ਼ੀ ਕਰ ਬਈ, ਜਦੋਂ ਪੂਰੇ ਨਹੀਂ ਉਤਰੇ ਪੰਚਾਇਤ ਦੇ।
ਐ ਪੂਰਾ ਤੂੰ ਕਿਵੇਂ ਉਤਰਿਆ ਜਾਂਦਾ? ਤੂੰ ਵੀ ਖੜਦਾ ਤੂੰ।
ਮੇਰੀ ਸੁਣ ਲਓ, ਮੈਂ ਕੀ ਗੱਲ ਕਹਿ ਰਿਹਾ, ਮੈਂ ਕੱਲ ਨੂੰ ਬਿਨਾ ਚਾਹੇ ਮਰ ਜਾਣ ਇਹ, ਚਾਹੇ ਜੋ ਜਾਣ, ਜਿਹਨੂੰ ਮਰਜ਼ੀ ਜਾਣ, ਦੁਕਾਨ ਦਾ ਕੁੱਤਾ ਮੁੜ ਕੇ ਪੈਰ ਨਹੀਂ ਧਰੂੰਗਾ।
ਤੈਨੂੰ ਪਤਾ ਮੈਨੂੰ ਤੇਰੀ ਇੱਜ਼ਤ ਦਾ।
ਹੈਰਾਨ ਕਰਨੇ ਵਾਲਾ ਹੈ।
ਜਿੱਤ ਹੋ ਬੜੀ ਆਪਣੀ। ਮੈਂ ਬਾਬਾ ਜੀ 98 ਦੇ ਵਿੱਚ, ਠੀਕ ਹੈ ਕਿ ਨਾ ਜੀ, ਆਪਣਾ ਚਾਦਰ ਸਾਹਿਬ ਗੁਰਦੁਆਰਾ ਬੜੌਦੇ ਦੇ ਵਿੱਚ 8 ਮਹੀਨੇ ਸੇਵਾ ਲਾ ਕੇ ਆਇਆ। ਬਾਬਾ ਜੀ ਮੈਨੂੰ 10,000 ਰੁਪਏ ਤੋਂ ਲੰਗਰ ਚ ਆਹ ਇੱਥੇ ਬਾਲਟੀ ਹੁੰਦੀ ਬਾਬਾ ਜੀ।
ਕੀ ਕਰੋਗੇ? ਰੋਂਦਾ ਕੁੱਤੇ ਮੇਰੇ।
ਪਹਿਲਾਂ ਤੁਸੀਂ ਮੈਨੂੰ ਐ ਦੱਸੋ, ਆਪਾਂ ਬੱਚੇ ਨੂੰ ਕੀ ਦਿੰਦੇ ਹੁੰਦੇ ਆ?
ਪਹਿਲਾਂ ਗੱਲ ਸੁਣੋ ਬਾਬਾ ਜੀ, ਨਹੀਂ।
ਬੱਚੇ ਨੂੰ ਕੀ ਦਿੰਦੇ ਆ? ਮੰਜੇ ਜਾ ਕੇ ਲਗੋ ਤੇ ਉਹ ਪੱਖੇ ਲਗੋ, ਲੋਕਾਂ ਨੇ ਮੰਜਾ ਲੈ ਕੇ
ਓਏ ਬਾਬਾ। ਤੂੰ ਇੱਥੇ ਤਾਂ ਘੱਟ ਹੈ, ਤੂੰ ਤਾਂ ਦੁਬਾਰਾ ਛੁੱਟੀ ਵੀਰ, ਗੱਲ ਸੁਣ ਮੇਰੀ, ਜੇ ਤੈਨੂੰ ਕਹੇਗੀ ਤੇਰੀ
ਆ ਨਿੱਕਾ ਜਿਹਾ ਹੋਰ ਵੀ ਚਿੱਤਰ ਪੈਣਗੇ, ਮੈਂ ਤਾਂ ਬਹੁਤ ਘੱਟ ਨੇ, ਹੋਰ ਵੀ ਪੈਣਗੇ।
ਇੱਕ ਗੱਲ ਦੱਸਾਂ ਜੀ, ਆਪਾਂ ਨੂੰ ਜਗ੍ਹਾ ਤੇ
ਅੱਜ ਸੁਣ ਸੁਣ, ਇੱਕ ਮਿੰਟ ਸੁਣ।
ਮੈਂ ਇੱਕ ਮਿੰਟ ਗੱਲ ਕਹਿਣਾ।
ਅੱਜ ਤੁਹਾਡੇ ਮਤਭੇਦ ਹੈਗੇ ਆ, ਜਦੋਂ ਤੁਸੀਂ ਦੂਰ ਹੋਗੇ ਨਾ, ਤੁਹਾਡਾ ਪ੍ਰੇਮ ਆਟੋਮੈਟਿਕ ਹੀ ਬਣੂਗਾ। ਨਾ ਬਣਿਆ ਤੂੰ ਤਾਂ ਕਹੀਂ, ਮਹਾਰਾਜ ਤੋਂ ਮੰਗੋ ਵੀ ਸਾਨੂੰ ਜੋੜ ਹਨਾ, ਉਹਨੇ ਜੋੜਨਾ। ਲੋ ਦੁਨੀਆ ਦੇ ਜੋੜੇ ਲੋਕ ਨਹੀਂ ਜੁੜ ਸਕਦੇ, ਉਹ ਜੋੜੇ ਹੈ ਕਦੇ।
ਮੈਂ ਇਹਦਾ ਲਵਾ ਕੇ ਗੁੱਠਾ ਇਹਦੀ ਫਿਰ ਕਹਿ ਕੇ 20 ਮਾਰਦਾ ਜੁੱਤੀਆਂ ਉਹਨਾਂ ਨੂੰ ਬੇਲੀ ਕਰ ਦਿੰਦਾ। ਆਪਾਂ ਨੇ ਇੱਕ ਚੀਜ਼ ਸੋਚੀ ਕਿ ਮਾਂ ਹੈ, ਮਾਂ ਹੈ, ਉਹ ਬਕਿਆ ਕੇ ਮੇਰੇ
ਓਏ ਆਪਣੇ ਗੱਲ ਸੁਣੋ ਨਾ, ਓਏ ਆਪਣੇ ਜਨਮਦਾਤਾ ਨੇ ਜਨਮ ਜਨਮ ਵੇਲੇ ਮਾਤਾ ਨੂੰ ਪਤਾ ਕਿੰਨੀ ਤਕਲੀਫ ਹੁੰਦੀ ਹੈ, ਸੋਚਿਆ ਕਦੇ?
ਮੈਨੂੰ ਬਾਹਰ
ਬਾਬਾ ਦਲੀਪ ਸਿੰਘ ਜੀ।
ਬਾਬਾ ਜੀ, ਸੋਚਿਆ ਆਪਾਂ
ਮੇਰੇ ਕੋਲ ਹੁਸ਼ਿਆਰ ਕੋਈ ਹੁਸ਼ਿਆਰ ਨਹੀਂ ਹੈਗਾ, ਤਿੰਨ ਵਿਆਹ ਕਰਾਏ ਹੋਏ ਆ।
ਲੋਕ ਇੱਕ ਇੱਕ ਨੂੰ ਤਰਸਦੇ ਨੇ, 20 20 ਕਿੱਲੇ ਵਾਲੇ ਬੈਠੇ ਨੇ, ਤੂੰ ਤੀਜੀ ਵੀ ਲੈ ਆਇਆ।
ਪਤਾ ਕੀ ਹੈ?
ਹਜੇ ਕਹਿੰਦਾ ਮੇਰੇ ਤੋਂ ਕੋਈ ਹਥਿਆਰ ਨਹੀਂ ਹੈਗਾ।
ਇਹ ਤਾਂ ਤੈਨੂੰ ਵੱਢਣਾ ਬਜੀਦਾਂ ਦਾ ਬੀਜਾਂ ਕੋ ਤਾਂ ਵੱਢਣਾ ਪਊ ਭਾਈ।
ਉਹਦਾ ਐਸਆਈ ਵੀ, ਐਸਆਈ ਵੀ ਕਹਿੰਦੀ ਹੈ ਬਾਬਾ ਜੀ।
ਚਲੋ ਤੁਹਾਡਾ ਫੈਸਲਾ ਠੀਕ ਹੈ ਜੀ।
ਇਹ ਐਸਆਈ ਨੂੰ ਮੈਂ ਕਹਿੰਦਾ ਵੀ ਤੂੰ ਭਾਵੇਂ ਤਿੰਨ ਕਰਾਈ, ਪਰ 20 20 ਕਿੱਲੇ ਦਾ ਇੱਕ ਵੀ ਨਹੀਂ ਹੋਇਆ।
ਬਿਲਕੁਲ ਬਿਲਕੁਲ, ਗੱਲ ਤਾਂ ਉਹੀ ਹਾਲ ਹੁਸ਼ਿਆਰ ਨਹੀਂ ਹੈਗਾ।
ਜਿਹਦੇ ਘਰ ਉੱਜੜਦੇ ਨੇ ਕਹਿੰਦਾ।
ਤੂੰ ਜਵਾਕਾਂ ਦੀ ਕਦਰ ਕਰ ਭਰਾਵਾ, ਉਹਦੀ ਤਾਂ ਨਹੀਂ ਕੀਤੀ, ਜਿਹੜੇ ਤਿੰਨ ਹੋਰ ਨੇ ਉਹਨਾਂ ਦੀ ਕਦਰ ਕਰ। ਇਹ ਪ੍ਰਮਾਤਮਾ ਨੇ ਪਤਾ ਨਹੀਂ ਕਿਵੇਂ ਦੇ
ਉਹ ਮੈਡਮ ਮੂਰੇ ਹੱਥ ਸਾਡੇ ਬੰਨੇ ਪੈ ਗਏ, ਹੱਥ ਲਾਉਣ ਤੱਕ ਗਏ ਸੀ। ਚਾਰ ਜਣੇ ਵੱਡਾ ਦਰੱਤ ਆਇਆ, ਉਹ ਚਲੋ ਨਹੀਂ ਗਏ, ਤੇਰੇ ਪਿੱਛੇ ਗਏ ਆ। ਨਹੀਂ ਸਾਨੂੰ ਵੀ ਭੈਣ ਚੋਂ ਫੇਰ ਖੜੇ ਨੇ।
ਐ ਕਰ ਗੋਲ ਦੀ ਬਹੂ ਨੂੰ ਪੁੱਛ ਕਿਵੇਂ ਗਾਲਾਂ ਕੱਢਦੇ ਨੇ ਇਹ ਯਾਰ
ਮਾਂ ਪਿਓ ਦਾ ਕੱਢਦਾ ਹੁੰਦਾ ਗਾਲਾਂ, ਤੈਨੂੰ ਜੰਮਿਆ ਨਹੀਂ
ਲਿਆਉਣ ਪਿੱਛੇ ਬਾਬਾ ਜੀ ਅਸੀਂ
ਅੱਕਿਆ ਹੋਇਆ ਤਾਂ ਸਾਰੇ ਗਾਲਾਂ ਕੱਢਦੇ ਨੇ ਭਰਾਵਾ। ਹੁਣ ਅਸੀਂ ਵੀ ਕੱਢਾਂਗੇ ਤੈਨੂੰ ਜੇ ਤੂੰ ਸਾਡੀ ਮੰਨੇਗਾ ਨਹੀਂ।
ਬਾਈ ਮੈਂ ਚਾਹੇ ਤੂੰ ਮੇਰੇ ਵੀ ਚੁੱਕਿਆ, ਮੈਂ ਤਾਂ ਮੰਨ ਲਊ ਤੇਰੀ ਤੂੰ ਭੈਣ ਮੇਰੇ ਤੂੰ ਚੱਲ ਗਈ ਹੈ ਮੇਰੇ ਕੋਲ, ਮੈਂ ਤੇਰੀ ਕਦਰ ਕਰੂੰਗਾ।
ਫਿਰ ਉਸ ਤੈਨੂੰ ਅਸੀਂ ਇਹੀ ਕਹਿਣੇ ਆ ਵੀ ਉਹਨੂੰ ਉਹ ਬੱਚੀ ਸਾਹਮਣੇ, ਤੂੰ ਆਪਦੇ ਜਵਾਕ ਪਾਲ, ਸਾਈਡ ਤੇ ਹੋ ਕੇ ਪਾਲ ਲਾ। ਆਹ ਬੱਚਿਆਂ ਤੇ ਅਸਰ ਪੈਂਦਾ ਤੁਹਾਡੀ ਲੜਾਈ ਦਾ, ਉਹ ਕੁੜੀ ਖੜੀ ਦੇਖਦੀ ਆ, ਸਾਰਾ ਤੁਹਾਡਾ ਪਰਿਵਾਰ ਦੇਖਦਾ।
ਸ਼ਾਮ ਨੂੰ ਇਹ ਗੱਲ ਕਹੀ, ਮੈਂ ਕਿਹਾ ਬਾਬਾ ਜੀ ਜੋ ਫੈਸਲਾ ਦੇਵੋਗੇ ਤੁਸੀਂ ਸਿਰ ਮੱਥੇ ਹੋਊਗਾ, ਜਵਾਬ ਨਹੀਂ ਹੋਊਗਾ।
ਤੁਹਾਡੀ ਗਲਤੀ ਹੋਣੀ, ਤੂੰ ਆਉਣ ਦੀ ਗਲਤੀ ਕਰੀ।
ਨਹੀਂ, ਇੱਥੇ ਇੱਕ ਘਰ ਦੇ ਵਿੱਚ ਹੁਣ ਤੁਹਾਡਾ ਨਿਭਾ ਹੋਊਗਾ।
ਚਲੋ ਦੂਰੋਂ ਭੱਗ ਗਿਆ ਕਹਾ ਫਿਰ।
ਨਹੀਂ, ਅਸੀਂ ਤਾਂ ਉੱਪਰ ਵੱਲ ਉੱਪਰ ਵੀ ਨਹੀਂ ਵਾਉਣ ਦਿੰਦੇ ਜੀ, ਉੱਪਰ ਵੀ ਨਹੀਂ ਵਾਉਣ ਦਿੰਦੇ ਤੇ।
ਇਹਦਾ ਉੱਪਰ ਥੱਲੇ ਇੱਥੇ ਤੁਹਾਡਾ ਹੋਣਾ ਇੱਥੇ ਹੁੰਦਾ ਹੀ ਨਹੀਂ ਹੈਗਾ।
ਨਹੀਂ, ਮੈਂ ਬਾਈ ਨਹੀਂ।
ਇਹ ਤਾਂ ਕਹਿੰਦੇ ਪਿੰਡ ਚੋਂ ਜਾਓ, ਪਿੰਡ ਚੋਂ ਜਾਓ।
ਮੈਂ ਕਹਿੰਦਾ ਮੈਂ ਵਿੱਚ ਪੈ ਕੇ ਜੋੜ ਲਾ ਲਿਆ।
ਇਹਨਾਂ ਹੁੰਦੀ
ਤੁਹਾਡਾ ਗੁਜ਼ਾਰਾ ਨਹੀਂ ਹੋਣਾ, ਜਾਓ ਮਰ ਜਾਣੀ ਜਾਂ ਤੁਸੀਂ ਮਰ ਜਾਓਗੇ।
ਗੱਲ ਤਾਂ ਇਹੀ ਹੈ, ਅਸੀਂ ਮੈਡਮ ਨੂੰ ਬੰਨ ਕੇ ਆਏ।
ਰਬਾ ਬਾਬਾ ਜੀ ਮੈਂ ਮੰਨਦਾ, ਪਰ ਮੈਂ ਇਹ ਤਾਂ ਨਹੀਂ ਜਾਣਦਾ ਵੀ ਮਾਂ ਸਾਥ ਦੇ ਦੇ, ਮਾਂ ਜਿਹੜਾ 1 ਲੱਖ 20 ਦੇ ਰਹੇ ਨੇ ਇਹ ਜੀ। ਬਾਬਾ ਜੀ ਉਹ ਵੀ ਛੱਡ ਦੋ, ਜੇ ਮੈਨੂੰ ਪਿੰਡ ਚੋਂ ਕੋਈ ਮਾੜਾ ਕਹਦੇ ਵੀ ਹਾਂ ਇਹ ਬੰਦੇ ਨੇ ਕੰਮ ਨਹੀਂ ਕਰਿਆ, ਬੰਦੇ ਨੇ ਜਗ੍ਹਾ ਨਹੀਂ ਪਾਈ, ਇਹ ਬੰਦੇ ਨੇ ਕੋਈ ਕਰਮ ਨਹੀਂ ਕਰਕੇ ਦਿੱਤਾ ਹੋਵੇ।
ਹੁਣ ਐ ਦੱਸ ਨਿਬੇੜਨਾ ਕਿਵੇਂ?
ਤੂੰ ਲਿਖ ਲਿਖ ਲਿਖਾ ਕਰਾ, ਤੈਨੂੰ ਪੈਸੇ ਤੈਨੂੰ 20,000 ਹੁਣ ਦਿੰਦੇ ਆ, ਰੱਖ ਲਾਂਗੇ ਤੈਨੂੰ ਦਵਾਵਾਂਗੇ।
ਉਹੀ ਦਿਨ ਦਾ ਫਿਕਸ ਤਰੀਕ ਰੱਖ ਲਾਂਗੇ, ਤੈਨੂੰ ਪੈਸੇ ਮਿਲ
20,000
ਭੈਣ ਮੇਰੀ ਇਹਦੇ ਭਾਈ ਜ਼ਬਾਨ ਕਰਕੇ ਕਿਹੜੇ ਥਾਣੇ ਦੇ ਵਿੱਚ ਉੱਥੋਂ ਭੱਜ ਗਏ।
ਉਹ ਭਰਾਵਾ ਅਸੀਂ ਭਾਈਆਂ ਤੋਂ ਕੁਛ ਨਹੀਂ ਲੈਣਾ, ਭਾਈਆਂ ਤੋਂ ਕੁਛ ਨਹੀਂ ਲੈਣਾ ਭਰਾਵਾ, ਜਦੋਂ ਹੁਣ ਅਸੀਂ ਖੜੇ ਆ ਤੇਰੇ ਨਾਲ, ਤੈਨੂੰ ਕਹਤਾ ਵੀ
ਫਿਰ ਮੈਂ ਭੈਣ ਮੇਰੇ ਭੱਜਣ ਵਾਲਾ ਚ ਨਹੀਂ ਹੈਗਾ ਸੋਤੋਂ।
ਹਾਂ ਬਸ।
ਇਹ ਭੱਜ ਜਾਣਗੇ, ਮੈਂ ਤੁਹਾਨੂੰ ਕਹਿਣਾ।
ਜੇ ਤੂੰ ਨਹੀਂ ਭੱਜੇਗਾ, ਅਸੀਂ ਕਿਹੜਾ ਤੇਰੇ ਤੋਂ ਭੱਜਾਂਗੇ?
ਮੈਂ ਭੱਜਣ ਵਾਲਾ ਨਹੀਂ ਹੈਗਾ। ਮੈਂ ਬਾਬਾ ਜੀ ਤੁਹਾਨੂੰ ਇਹ ਗੱਲ ਕਹੀ ਹੈ ਵੀ ਦਰਬਾਰ ਦਾ ਕੋਈ ਕੰਮ ਹੈ ਮੈਨੂੰ ਬੁਲਾ ਲਓ, ਮੈਂ ਮਸੀਤ ਜੇ ਮਹੀਨਾ ਲੱਗੇ ਮੈਂ ਲਾ ਕੇ ਆਊਂਗਾ। ਮੈਨੂੰ ਬਚਾਏ ਗੁਰੂ ਘਰ ਨੇ ਰੱਖਿਆ ਬਾਈ। ਮੈਂ ਜਿਹੜਾ 8 ਸਾਲ 8 ਮਹੀਨੇ ਸੇਵਾ ਲਾਇਆ ਕਿ ਨਾ ਦਰਬਾਰ ਸਾਹਿਬ ਚ ਲੰਗਰ ਤੇ ਮੈਂ 1 ਰੁਪਏ ਲੈ ਕੇ, ਮੈਨੂੰ ਬਚਾਏ ਉਹਨੇ ਰੱਖਿਆ।
ਫਿਰ ਸਿਆਣਾ ਵੀ ਬਣ ਜਾ, ਦਿਮਾਗ ਤੋਂ
ਜੇ ਕੋਈ ਕਹਿੰਦਾ ਕਿ ਨਾ ਮਾਤਾ ਕਹਿੰਦੀ ਮੈਂ ਹਜ਼ੂਰ ਸਾਹਿਬ ਜਾਣਾ, ਮੈਂ ਮੇਰੇ ਡੀਲਰ ਨੂੰ ਕਿਹਾ ਮੈਂ ਜੀ ਪੈਸੇ ਦੇ ਦੋ, 2000 ਰੁਪਏ, ਚਲ ਕਿਰਾਇਆ ਕਰਾ ਦੇ ਦੇਣੇ ਇਹਨਾਂ ਨੂੰ। ਮਾਂ ਕੇ ਬੜੇ ਨਹੀਂ ਹੈਗਾ, ਮੈਨੂੰ ਗਾਲਾਂ ਕੱਢੀਆਂ, ਮੈਂ ਫਿਰ ਦਿੱਤਾ ਨਹੀਂ।
ਸਮਾਨ ਚੁਕਾ ਕੇ ਜਾਵਾਂਗੇ, 1 ਲੱਖ ਰੁਪਏ ਜਿਹੜੀ ਡੇਟ ਦੇਣਗੇ।
ਬੁੱਧਵਾਰ ਨੂੰ ਦੇਤਾ।
ਨਹੀਂ, ਬੁੱਧਵਾਰ ਨੂੰ ਸਮਾਨ
ਕਦੋਂ ਕੇ ਇਹ ਨਹੀਂ, ਇਹ ਨਾ ਕਿਤੇ ਹੋਵੇ ਜਿਹੜਾ ਤੂੰ ਹੁਣੀ ਕਹੀਆਂ ਨਵਾਂ ਨਿੱਕਾ ਨਾ।
ਹਾਂ।
ਨਹੀਂ ਨਹੀਂ।
ਹਾਂਜੀ ਬਾਈ ਜੀ।
ਹਾਂ ਬਾਈ।
ਨਿਬੇੜਤਾ ਬਾਬੇ ਨੇ ਰੌਲਾ?
ਹਾਂ ਜੀ, ਨਿਬੇੜਤਾ ਜੀ।
ਨਿਬੇੜਤਾ।
ਹਾਂ ਜੀ।
ਕਦੋਂ ਕਮਰਾ ਖਾਲੀ ਕਰੋਗੇ?
ਇਹਦਾ ਜਿਹੜਾ ਸਾਡਾ ਪਹਿਲਾ ਫੈਸਲਾ ਹੋਇਆ ਸੀਗਾ ਜੀ।
ਹਾਂਜੀ।
ਠੀਕ ਆ ਜੀ, ਨਿਬੜਿਆ ਉਹ ਹਿਸਾਬ ਨਾਲ ਹੈ। ਪਰ ਇਹਨਾਂ ਨੇ ਉਦੋਂ ਪੈਸੇ ਦੇਣੇ ਸੀ, ਉਦੋਂ ਇਹਨਾਂ ਤੋਂ ਪੈਸੇ ਨਹੀਂ ਬਣੇ। ਚਲੋ ਅੱਜ ਜਥੇਬੰਦੀ ਇਹ ਧੰਨਵਾਦ ਕਰਦਾ ਮੈਂ ਉਹਨਾਂ ਦਾ, ਠੀਕ ਹੈ। ਬਾਬਾ ਜੀ ਨੂੰ ਮੈਂ ਕੱਲ ਹੀ ਕਹਤੇ, ਬਾਬਾ ਜੀ ਜਿਵੇਂ ਤੁਸੀਂ ਫੈਸਲਾ ਕਰੋਗੇ ਮਨਜ਼ੂਰ ਹੈ ਮੈਨੂੰ। ਠੀਕ ਹੈ ਜੀ, ਕੱਲ੍ਹ ਨੂੰ ਕਮਰਾ ਦੇਖ ਲਾਂਗੇ, ਦਿਨ ਖਾਲੀ ਕਰ ਦਾਂਗੇ।
ਬਾਬਿਆਂ ਦੇ ਸਮਾਨ ਜਿਹੜਾ ਮਤਲਬ ਬਾਬਿਆਂ ਨੇ ਜਿਹੜਾ ਸਮਝੌਤਾ ਕਰਾਇਆ ਉਹ ਤੇ ਸੰਤੁਸ਼ਟ?
ਨਹੀਂ, ਸੰਤੁਸ਼ਟੀ ਹੈ ਜੀ। ਆਪਾਂ ਤਾਂ ਚਲੋ ਜੋ ਕਹੇ ਤਾਂ ਆਪਾਂ ਨੇ ਆਪਣੇ ਖਾਲਸਾ ਦੀ ਮੰਨੀ ਹੈ ਜੀ, ਆਪਾਂ ਨੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ ਆਪਾਂ।
ਲੜਾਈ ਝਗੜਾ ਨੇ ਨਿਬੇੜਿਆ ਨਾ?
ਗੱਲ ਇਹ ਕਰਦੇ ਆ।
ਨਹੀਂ ਦੇਖੋ, ਆਪਾਂ ਆਏ ਨੇ, ਆਪਾਂ ਜੀ ਆਇਆਂ ਨੂੰ ਕਹਿੰਦੇ ਹੱਥ ਬੰਨ ਕੇ ਇਹਨਾਂ ਨੂੰ। ਆਪਾਂ ਨੂੰ ਹਰ ਇੱਕ ਗੱਲ ਕਬੂਲ ਹੈ ਜੀ। ਆਪਾਂ ਨੇ ਕੱਲੇ ਵੀ ਕਹਤਾ ਸੀ ਬਾਬਾ ਜੀ, ਜਿਵੇਂ ਤੁਸੀਂ ਕਹੋਗੇ ਮਨਜ਼ੂਰ ਹੈ।
ਠੀਕ ਹੁਣ ਤੁਸੀਂ ਇਹ ਕਮਰਾ ਜਾਨੀ ਕਿ ਬੁੱਧਵਾਰ ਨੂੰ ਖਾਲੀ ਕਰ ਦੋਗੇ?
ਹਾਂ, ਬੁੱਧਵਾਰ ਨੂੰ ਖਾਲੀ ਕਰ ਦਾਂਗੇ ਜੀ।
ਅੱਛਾ, ਉਸ ਤੋਂ ਪਹਿਲਾਂ ਜਿਵੇਂ ਤੁਸੀਂ ਕਹਿੰਦੇ ਹੋ ਵੀ ਕੋਈ ਇਹ ਵੀ ਆਪਦੇ ਜ਼ਿੰਮੇਵਾਰ ਹੋਣਗੇ, ਕੱਲ ਨੂੰ ਇਹ ਨਾ ਹੋਵੇ ਕੋਈ ਇਹਨਾਂ ਦੇ।
ਨਹੀਂ, ਦੇਖੋ, ਅਸੀਂ ਕਮਰਾ ਖਾਲੀ ਕਰਕੇ ਹੀ ਕਹਿ ਰਹੇ ਹਾਂ ਵੀ ਅਸੀਂ ਕਮਰਾ ਖਾਲੀ ਕਰਨਾ, ਉਸ ਤੋਂ ਬਾਅਦ ਜ਼ਿੰਮੇਵਾਰੀ ਇਹਨਾਂ ਦੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਗ੍ਹਾ ਇਹਨਾਂ ਦੀ ਹੈ, ਇਹਨਾਂ ਦੀ ਜਗ੍ਹਾ, ਪਾਤਰ ਜੋ ਮਰਜ਼ੀ ਕਰਨਾ। ਕਮਰਾ ਮੈਂਬਰ ਸਾਹਿਬ ਨੂੰ ਦਿਖਾ ਦਾਂਗੇ ਵੀ ਚੱਕ ਭਾਈ।
ਤੁਹਾਡਾ ਲੈਣ ਦੇਣ ਨਿਬੜ ਗਿਆ ਸਾਰਾ ਹੀ ਹੁਣ?
ਇੱਕ ਇਹ ਕਹਿੰਦੇ 1 ਲੱਖ 20 ਚ ਸਾਡਾ ਨਿਬੜਿਆ ਸੀਗਾ ਜੀ।
ਠੀਕ ਹੈ ਜੀ।
20,000 ਰੁਪਏ ਕਹਿੰਦੇ ਅੱਜ ਦੇਵਾਂਗੇ, ਲੱਖ ਰੁਪਏ ਪਤਾ ਨਹੀਂ।
ਤੁਹਾਨੂੰ ਦਵਾਂਗੇ ਬੁੱਧਵਾਰ ਨੂੰ।
ਜਿੱਦੇ ਕਮਰਾ ਖਾਲੀ ਕਰੇਗਾ।
ਜਿੱਤੇ ਸਮਾਨ ਚੱਕ ਲਓ।
ਨਹੀਂ ਬਾਬਾ ਜੀ, ਫਿਰ ਮੈਂ ਸਮਾਨ ਇਹਨੂੰ ਵੀ ਤਾਂ ਦੇਵਾਂਗਾ ਜੀ। ਨਹੀਂ, ਐ ਨਾ ਕਰੋ ਜੀ।